ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਮਾਲਕ ਦੇ ਅੰਦਰ ਆਪਦੇ ਪਾਵਰ ਆ ਜੋ ਜੀਵਨ ਪੈਦਾ ਕਰਦਾ, ਸ੍ਰਿਸ਼ਟੀ ਤੇ ਭੇਜਦਾ, ਉਹਦੇ ਬਰਾਬਰ ਦਾ ਕੋਈ ਨਹੀਂ ਹੈ। ਨੌ ਸੌ ਪੰਜ ਅੰਗ ਤੇ ਰਾਮਕਲੀ ਮਹੱਲੇ ਪਹਿਲੇ ਵਿੱਚ ਮਾਲਕ ਦੱਸ ਰਹੇ ਆ, ਅੰਤਰ ਉਤਭੁਜ ਅਵਰ ਨਾ ਕੋਈ, ਉਹਦੇ ਬਰਾਬਰ ਦਾ ਹੋਰ ਨਹੀਂ ਹੈ ਕੋਈ। ਉਹਦੇ ਕੋਲੇ ਪਾਵਰ ਆ ਪੈਦਾ ਕਰਨਾ, ਜੀਵ ਨੂੰ ਖਤਮ ਕਰਨਾ, ਉਹ ਆਪ ਹੀ ਪਾਵਾ ਪਾਵਰ ਰੱਖਦਾ ਵੀ ਕਿਹੜੇ ਜੀਵ ਨੂੰ ਲੈ ਕੇ ਜਾਣਾ। ਜੇ ਅਸੀਂ ਉਹ ਪਾਵਰ ਦੇ ਸਮਝ ਲਏ, ਹੁਕਮ ਨੂੰ ਸਮਝ ਲਿਆ, ਮੰਨ ਲਿਆ, ਫਿਰ ਅਸੀਂ ਇਸ ਜਨਮ ਮਰਨ ਤੋਂ ਖਲਾਸੀ ਪਾ ਸਕਦੇ ਹਾਂ। ਕਿਉਂ? ਜੋ ਕਹੀਏ ਸੋ ਪ੍ਰਭ ਤੇ ਹੋਈ, ਸਾਰਾ ਹੁਕਮ ਮਾਲਕ ਦਾ ਵਾ। ਉਹਨੇ ਕੁਛ ਆਪਾਂ ਨੂੰ ਸਵਾਸ ਦੇ ਕੇ ਭੇਜਿਆ ਅਲੱਗ ਵੀ ਇਹਨਾਂ ਵਿੱਚ ਮੈਂ ਇੰਟਰਫੇਅਰ ਨਹੀਂ ਕਰੂੰਗਾ, ਤੁਸੀਂ ਆਪ ਇਹਦੇ ਮਾਲਕ ਆ। ਇਹਦੇ ਵਿੱਚ ਤੁਸੀਂ ਹੁੰਦੇ ਮੇਰੇ ਨਾਲ ਮਿਲਾਪ ਕਰ ਗਏ, ਫਿਰ ਮੈਂ ਤੁਹਾਨੂੰ ਆਪ ਦਾ ਰੂਪ ਹੀ ਧਾਰਨ ਕਰ ਦੂੰ, ਤੁਸੀਂ ਮੇਰਾ ਰੂਪ ਬਣ ਜਾਓਗੇ, ਫਿਰ ਤੁਹਾਨੂੰ ਜਮਾਂ ਤੋਂ ਡਰ ਮੌਤ ਦਾ ਨਹੀਂ ਹੈਗਾ। ਵੀ ਜੁਗਾ ਜੁਗੰਤਰ ਮੈਂ ਹੀ ਇੱਥੇ, ਜੁਗਾ ਜੁਗੰਤਰ ਸਾਹਿਬ ਸੱਚ ਸੋਈ, ਮੈਂ ਹੀ ਹਾਂ ਇੱਕ। ਹੋਰ ਮੈਂ ਆਪਦੇ ਬਰਾਬਰ ਦਾ ਕੋਈ ਪੈਦਾ ਨਹੀਂ ਕੀਤਾ, ਤੁਸੀਂ ਮੇਰੇ ਬੱਚੇ ਆ ਸਾਰੇ। ਉਤਪਤ ਵੀ ਮੈਂ ਹੀ ਕਰਦਾ, ਪਰਲੋਂ ਵੀ ਮੈਂ ਆਪ ਹੀ ਲੈਣਾ। ਉਤਪਤ ਪਰਲੋਂ ਅਵਰ ਨਾ ਕੋਈ। ਕਹਿੰਦਾ ਜੇ ਤੁਸੀਂ ਮੇਰੇ ਆਧਾਰ ਦੇ ਨਾਲ ਚੱਲੋਗੇ, ਹੁਕਮ ਨਾਲ ਚੱਲੋਗੇ, ਗਿਆਨ ਦੁਆਰਾ ਤੁਸੀਂ ਆਵੋਗੇ, ਧਿਆਨ ਦੁਆਰਾ ਆਵੋਗੇ, ਸੰਤਾਂ ਦੀ ਓਟ ਲੈ ਕੇ, ਮੈਂ ਤੁਹਾਡਾ ਜਨਮ ਮਰਨ ਖਤਮ ਕਰ, ਫਿਰ ਤੁਸੀਂ ਮੇਰੇ ਚਰਨਾਂ 'ਚ ਬੈਠ ਕੇ ਮਾਲਕ ਬਣ ਕੇ ਤੁਸੀਂ ਇਸ ਖੇਡ ਨੂੰ ਦੇਖੋਗੇ। ਐਸਾ ਮੇਰਾ ਠਾਕਰ ਗਹਿਰ ਗੰਭੀਰ, ਵੀ ਤੁਸੀਂ ਮੇਰੇ ਬੱਚੇ ਬਣ ਜਾਓ। ਤਾਂ ਹੀ ਕਹਿੰਦੇ ਆ, ਤੂੰ ਠਾਕਰ, ਇਹ ਗ੍ਰਹਿ ਸਭ ਤੇਰਾ। ਜਿਨ੍ਹਾਂ ਨੇ ਜਪਿਆ ਉਹਨਾਂ ਦੀ ਗੱਲ ਮੈਂ ਮਾਲਕ ਨੇ ਕਰਦਾ। ਜਿਨ ਜਪਿਆ ਤਿਨ ਹੀ ਸੁਖ ਪਾਇਆ, ਹਰ ਕੇ ਨਾਮ ਨਾ ਲੱਗੇ ਜਮ ਤੀਰ। ਜਿਨ੍ਹਾਂ ਨੇ ਜਪਿਆ, ਚੇਤੇ ਰੱਖਿਆ, ਦਿਨ ਦੇ ਵਿੱਚ ਤੁਰਦੇ ਫਿਰਦੇ ਬਹਿੰਦੇ ਉੱਠਦੇ, ਫਿਰ ਉਹਦੀ ਆਵਾਜ਼ ਨੂੰ ਸੁਣਿਆ ਅੰਤਰਗਤ, ਫਿਰ ਕਹਿੰਦਾ ਮੈਂ ਉਹਨੂੰ ਆਪਦੇ ਬਰਾਬਰ ਦੀ ਪਦਵੀ ਦੇਖ ਕੇ ਸਭ ਕੁਝ ਦੇ ਦਿੰਦਾ, ਖਜ਼ਾਨੇ ਦੇ ਦਿੰਦਾ, ਬਖਸ਼ ਦੇਣਾ, ਸਰੂਪਾ ਪਾ ਦੇਣਾ। ਸਤਿਗੁਰ ਸਰਪੋ ਦੇਵ, ਸਰੂਪਾ ਪਾ ਦਾ ਮਾਲਕ ਨੇ ਬਖਸ਼ ਕਰਤੀ। ਫਿਰ ਮੈਂ ਨਵਾਜ਼ ਨਾਲ ਕਹਿੰਦੇ, ਜਿਸੇ ਨਵਾਜੇ ਗੁਰਮੁਖ ਸਾਜੇ, ਨਾਮ ਬਸੇ ਤਨ ਅਨਹਦ ਬਾਜੇ, ਤੈਸਾ ਸੁੱਖ ਤੈਸੀ ਠਕਰਾਈ ਤੇ ਜੰਮਣਾ ਮਿਲੇ, ਜੰਮ ਨੇੜੇ ਨਹੀਂ ਆਉਂਦਾ। ਉਹਨਾਂ ਕੋਲ ਕੀ ਆਉਂਦਾ ਫਿਰ? ਨਾਮ ਰਤਨ ਹੀਰਾ ਨਰਮੋਲ, ਮਾਲਕ ਦੇ ਹੀਰੇ ਮੋਤੀ ਆਵਾਜ਼, ਜਿਹਦੀ ਦੁਨੀਆ ਵਿੱਚ ਕੀਮਤ ਨਹੀਂ ਹੈਗੀ। ਕੀਮਤ ਕਿੱਥੇ ਆ? ਮਾਲਕ ਦੇ ਦਰ ਤੇ। ਇੱਕੋ ਹੀ ਹੱਟ ਆ ਮਾਲਕ ਦਾ। ਸਾਚਾ ਸਾਹਿਬ ਅਮਰ ਅਤੋਲ, ਵੀ ਮਾਲਕ ਇੱਕੋ ਹੀ ਆ, ਮੇਰੇ ਹੋਣ ਦੇ ਸਾਰੀ ਦੁਨੀਆ ਚੱਲ ਰਹੀ ਆ। ਤੁਸੀਂ ਕੀ ਕਰਨੀ ਹੈ? ਇੱਕ ਜੀਭਾ ਸੁੱਚੀ ਕਰਨੀ ਆ, ਉਹਨੂੰ ਗੰਦ ਨਹੀਂ ਬੋਲਣ ਦੇਣਾ। ਜਿਹਬਾ ਸੁੱਚੀ ਸਾਚਾ ਬੋਲ। ਜਿਹਬਾ ਇਹ ਵੇਲੇ ਬੱਤੀ ਤੀਹ ਬੱਤੀ ਦੰਦਾਂ ਵਿੱਚ ਰੱਖੀ ਹੋਈ ਆ, ਮਾੜਾ ਦੰਦ ਲੱਗ ਜਾਵੇ ਬਹੁਤ ਨਰਮ ਵੱਢੀ ਜਾਂਦੀ ਆ। ਪਰ ਦੇਖ ਲਾ ਉਹ ਹਰ ਵਕਤ ਚਲਾਉਂਦਾ ਬੁਲਾਉਂਦਾ, ਵਾਹਿਗੁਰੂ ਕਰਦੇ ਆਪਾਂ ਜੋ ਰਾਮ ਕਹਿੰਦੇ, ਅੱਲਾ ਕਹਿੰਦੇ, ਓਮ ਕਹਿੰਦੇ, ਪਰ ਉਹ ਮਾਲਕ ਇਹਦੀ ਰਾਖੀ ਆਪ ਰੱਖਦਾ। ਜਿਹੜਾ ਐਸਾ ਗੁਰਮੁਖ ਪਰਮੇਸ਼ਰ ਬਖਸ਼ ਕਰਦਾ, ਇਹ ਜਗ੍ਹਾ ਤੋਂ ਜੀਭ ਦੀ ਰਾਖੀ ਰੱਖ ਸਕਦਾ, ਫਿਰ ਤੁਹਾਡੀ ਰਾਖੀ ਕਿਵੇਂ ਰੱਖੂਗਾ? ਤੁਹਾਡੀ ਰਾਖੀ ਕਿਵੇਂ ਨਹੀਂ ਰੱਖ ਸਕੂਗਾ? ਉਹਦੇ ਕੋਲ ਪਾਵਰ ਆ। ਸਾਨੂੰ ਇਸ ਤਰ੍ਹਾਂ ਨਰਕ ਘੋਰ ਦੇ ਵਿੱਚੋਂ ਕੱਢ ਲੈਂਦਾ। ਕਿਉਂ? ਉਹਨੂੰ ਦੁਬਾਰਾ ਫਿਰ ਇਹ ਰੋਲ ਨਹੀਂ ਮਿਲਦਾ ਹੈਗਾ। ਹੁਣ ਬਣਦਾ ਕਰਦਾ ਸਾਚਾ ਨਾ ਹੀ ਰੋਲ।
ਜਿਨ੍ਹਾਂ ਨੇ ਹਿਰਦੇ ਦੇ ਵਿੱਚ ਮਾਲਕ ਦੀ ਸਲਾਹ ਵਸਾ ਲਈ, ਥਿਰ ਕਰ ਬੈਠ ਕੇ ਪ੍ਰਭੂ ਦੇਖਣ ਲੱਗ ਗਿਆ। ਉਹਦੇ ਦੋ ਤਰੀਕੇ ਦੇਖਣ ਦੇ, ਇੱਕ ਸੁੰਨ ਦਿਖ ਜਾਂਦਾ, ਕਿਸੇ ਨੂੰ ਪ੍ਰਕਾਸ਼ ਪਹਿਲਾਂ ਹੋ ਜਾਂਦਾ, ਨਾਲ ਰਸ ਆਉਂਦਾ, ਰੋਮ ਰੋਮ ਚੱਲਦਾ, ਆਨੰਦ ਬਾਣੀ ਨਾਦ ਵਜਾ ਸਹਿ ਧੁਨ ਨਿਕਲ ਜਾਂਦਾ। ਜਿਹੜੇ ਭੁਲੇਖੇ ਵਿੱਚ ਪਏ ਹੋਏ ਆ ਮਾਲਕਾਂ ਦੇ, ਇੱਕ ਵਨ ਮੈਂ ਬੈਸੇ ਡੂੰਗਰ ਅਸਥਾਨ, ਕਹਿੰਦਾ ਜਿਹੜੇ ਬੈਸ ਕਰਦੇ ਆ ਉਹ ਡੂੰਘੀ ਗੁਫਾ ਵਿੱਚ ਫਸ ਗਏ, ਪਹਾੜਾਂ ਵਿੱਚ ਨਿਕਲਣਾ ਉਹਨੂੰ ਔਖਾ ਹੋ ਜਾਂਦਾ। ਉਹ ਤੋਂ ਇੱਕ ਮਾਲਕ ਹੀ ਕੱਢ ਸਕਦਾ, ਕਿਉਂ ਉਹ ਹਰੇਕ ਜਰੇ ਜਰੇ ਵਿੱਚ ਸਮਾਇਆ ਹੋਇਆ। ਉਹਨਾਂ ਇੱਕ ਨਾਮ ਨੂੰ ਫਿਰ ਉਹ ਮਾਲਕ ਕੌਣ ਕਹੇ, ਉਹ ਇੱਕ ਨਾਮ ਆ, ਆਵਾਜ਼ ਆ, ਜਿਹਨੂੰ ਕਹਿੰਦੇ ਮਨ ਤੂੰ ਜੋ ਸਰੂਪ ਆਪਣਾ ਮੂਲ ਪਹਿਚਾਨ। ਇਹ ਨਾਮ ਵਿਸਾਰ ਪਚੇ ਉਮਾਨ, ਕਹਿੰਦਾ ਜਿਹਨਾਂ ਨਾਮ ਨੂੰ ਵਿਸਾਰਤਾ ਭੁੱਲ ਗਏ, ਸੰਤਾਂ ਦੀ ਮੋਹਰ ਨਹੀਂ ਲਵਾਈ ਹੈਗੀ, ਜਿਵੇਂ ਗੁਰੂ ਪਿਆਰੇ ਭਾਈ ਸੇਵਾ ਸਿੰਘ। ਕਿਉਂ ਕਿਉਂ ਬੋਲ ਰਹੇ ਆ ਤਾਂ ਬੋਲ ਰਿਹਾ ਵੀ ਸੰਤਾਂ ਤੋਂ ਬਿਨਾਂ ਨਿਕਲਦਾ ਨਹੀਂ ਹੈਗਾ। ਨਾਮ ਤੋਂ ਬਿਨਾਂ, ਜੇ ਨਾਮ ਜਿਹੜੇ ਅੰਦਰ ਸਾਡੇ ਪ੍ਰਗਟ ਨਹੀਂ ਹੁੰਦਾ, ਉਹ ਤੋਂ ਬਿਨਾਂ ਗਿਆਨ ਨਹੀਂ ਆਉਂਦਾ। ਗਿਆਨ ਲਿਆਉਣ ਦੀ ਖਾਤਰ ਸਾਨੂੰ ਦਿਨ ਦੇ ਵਿੱਚ ਯਾਦ ਰੱਖਣਾ ਪੈਣਾ। ਜਦ ਅਸੀਂ ਪੂਰਾ ਇਹਨੂੰ ਸਹੀ ਤਰੀਕੇ ਨਾਲ ਵਰਤਾਂਗੇ, ਸਾਡਾ ਨਾਮ ਪ੍ਰਗਟ ਹੋਊਗਾ, ਜਿਹਨੂੰ ਕਹਿੰਦੇ ਗੁਪਤਾ ਨਾਮ ਵਰਤੇ ਵਿੱਚ ਕਲਯੁਗ ਕਟ ਕਟ ਹਰ ਭਰਪੂਰ ਰਿਹਾ, ਨਾਮ ਰਤਨ ਤਿਨਾ ਹਿਰਦੇ ਪ੍ਰਗਟਿਆ ਜੋ ਗੁਰ ਸੁਣਾਈ ਭਜ ਪਿਆ। ਅਸੀਂ ਜਦ ਗੁਰੂ ਦੇ ਚਰਨਾਂ ਚਲੇ ਗਏ, ਉੱਥੇ ਆਵਾਜ਼ ਤੁਸੀਂ ਸੁਣਾਂਗੇ, ਉੱਥੋਂ ਗਿਆਨ ਪ੍ਰਗਟ ਹੋਣਾ ਆਪਾਂ ਨੂੰ। ਨਾਮ ਬਿਨਾਂ ਕਿਆ ਗਿਆਨ ਧਿਆਨ, ਫਿਰ ਧਿਆਨ ਵੀ ਜ਼ਿਆਦਾ ਲੱਗਣਾ, ਜ਼ਿਆਦਾ ਕੋਈ ਗੁਰਮੁਖ ਬਿਠਾਉਂਦਾ ਆਪਾਂ ਨੂੰ, ਇਹ ਭਾਈ ਸਾਹਿਬ ਨੇ ਬਿਠਾਇਆ ਸੇਵਾ ਸਿੰਘ ਨੇ, ਫਿਰ ਉਹਦਾ ਮਾਣ ਪੈਂਦਾ ਦਰਗਾਹ ਦਾ, ਗੁਰਮੁਖ ਪਾਵੇ ਦਰਗਾਹ ਮਾਣ। ਕਹਿੰਦੇ ਧੱਕੇ ਨਾਲ ਨਹੀਂ ਕਰ ਸਕਦਾ। ਜੇ ਤੂੰ ਕਹਿੰਦਾ, ਮੈਂ ਕਹਿੰਦਾ ਹਾਂ ਵੀ ਇਹ ਨਵਾਂ ਬੰਦਾ ਵਾ, ਨਵਾਂ ਬੰਦਾ ਕਿਹੜਾ ਵਾ? ਤੁਸੀਂ ਇਹਨੂੰ ਸੋਚੋ, ਨਵਾਂ ਬੰਦਾ ਕੋਈ ਨਹੀਂ ਹੈ। ਅਸੀਂ ਇੱਕ ਹੈਬਿਟ ਬਣਾ ਲਈ, ਇਹ ਨਵਾਂ ਬੰਦਾ ਵਾ। ਨਵਾਂ ਬੰਦਾ ਤਾਂ ਆਉਂਦਾ ਹੀ ਨਹੀਂ ਕੋਈ। ਇਹ ਤਾਂ ਪੁਰਾਣੇ ਜਨਮਾਂ ਦੇ ਇਕੱਠੇ ਹੋਏ, ਕੋਈ ਅੱਜ ਆ ਗਿਆ, ਕੋਈ ਦਸ ਸਾਲ ਦਾ ਪਹਿਲਾਂ ਆਇਆ। ਜਾਂ ਦਸ ਸਾਲ ਦਾ ਪੁਰਾਣਾ ਨਹੀਂ, ਜਾਂ ਅੱਜ ਉਹ ਨਵਾਂ ਨਹੀਂ ਹੈਗਾ, ਸਾਰੇ ਪੁਰਾਣੇ ਆ।
ਜੇ ਅਸੀਂ ਹੱਟ ਨਾਲ ਧੱਕਾ ਕਰਦੇ ਹਾਂ, ਮਾਲਕ ਕਹਿੰਦੇ ਨਹੀਂ ਪਾ ਸਕਦੇ। ਹੱਟ ਹੰਕਾਰ ਕਰੇ ਨਹੀਂ ਪਾਵੇ, ਪਾਠ ਪੜ੍ਹੇ ਲੈ ਲੋਕ ਸੁਣਾਵੇ। ਪਾਠ ਪੜ੍ਹ ਲੋਕਾਂ ਸੁਣਾਤਾ। ਇੱਕ ਆਹ ਬਣਾ ਲਿਆ ਆਪਣੇ ਆਪ ਨੂੰ ਵੀ ਮੇਰੇ ਵਰਗਾ ਕੋਈ ਹੈ ਨਹੀਂ। ਇੱਕ ਤੀਰਥਾਂ ਦੇ ਨਹਾਉਣ ਲੱਗ ਗਏ, ਤੀਰਥ ਪਰਮਸ ਵਿਆਹ ਦਾ ਨਾ ਜਾਵੇ, ਕਹਿੰਦਾ ਉਹਦੀ ਮੈਲ ਨਹੀਂ ਜਾਣੀ ਤੀਰਥ ਨੱਤ ਤੇ। ਨਾਮ ਬਿਨਾਂ ਕੈਸੇ ਸੁੱਖ ਪਾਵੇ। ਜੋ ਨਾਮ ਆ, ਨਾਮ ਤੋਂ ਪ੍ਰਗਟ ਕੀਤਾ ਸਾਰਿਆਂ ਨੂੰ, ਨਾਮ ਦੇ ਪਰੋਹੇ ਆ। ਜੇ ਅਸੀਂ ਨਾਮ ਦੇ ਚਰਨਾਂ 'ਚ ਨਹੀਂ ਬਹਿੰਦੇ, ਨਾਮ ਦੇ ਜਾ ਕੇ ਨਹੀਂ ਬਹਿੰਦੇ, ਉਹਨਾਂ ਸਾਨੂੰ ਗਿਆਨ ਨਹੀਂ ਆਉਂਦਾ ਹੈਗਾ, ਸਾਡਾ ਧਿਆਨ ਨਹੀਂ ਲੱਗਦਾ ਹੈਗਾ। ਮਤਲਬ ਜਿਹੜਾ ਸੁਣਦੇ ਨਹੀਂ ਅਸੀਂ ਉਹਨੂੰ ਆਵਾਜ਼ ਨੂੰ ਮਾਰ ਕੇ। ਤਾਂ ਇਹ ਕਹਿੰਦੇ ਆ ਵੀ ਯਤਨ ਕਰੇ ਬਿੰਦ ਕਿਵੇਂ ਨਾ ਰਹਾਈ। ਦੇਖੋ ਜੇ ਅਸੀਂ ਜਿਵੇਂ ਬਿੰਦ ਆ, ਯਤਨ ਕਰੇ ਬਿੰਦ, ਬਿੰਦ ਦਾ ਮਤਲਬ ਬੀਰਜ, ਮਾਤਾ ਹੀ ਰਕਤ, ਇਹ ਦੋਨਾਂ ਨੂੰ ਇਕੱਠਾ ਨਹੀਂ ਹੁੰਦਾ, ਉਹਨਾਂ ਦੇ ਕ੍ਰੇਹ ਸਹੀ ਬਣਦਾ ਨਹੀਂ ਹੈਗਾ। ਆਪਣੇ ਦੋ ਮਾਂ ਪਿਓ ਆ, ਇੱਕ ਮਾਂ ਪਿਓ ਜਿਵੇਂ ਕਾਂ ਦੀ ਤਰ੍ਹਾਂ ਪਾਲਦਾ, ਤੇਰੇ ਕੋਲ ਜਿਹਨੇ ਆਪਾਂ ਨੂੰ ਜਨਮ ਦਿੱਤਾ, ਸਰੀਰ ਬਣਾਇਆ। ਇੱਕ ਪੱਕਾ ਪਰਮੇਸ਼ਰ ਸਾਰਿਆਂ ਦਾ ਹੀ ਮਾਂ ਪਿਓ ਆ। ਤੇਰੇ ਕੋਲ ਦੇ ਅਲੱਗ ਅਲੱਗ ਮਾਂ ਪਿਓ ਆ। ਜਿਹੜਾ ਸਾਰਿਆਂ ਦਾ ਮਾਂ ਪਿਓ ਉਹ ਆਪਣੇ ਅੰਦਰ ਬੈਠਾ। ਏਕ ਪਿਤਾ ਏਕ ਸੇਮ ਬਾਰਕ ਤੂੰ ਮੇਰਾ ਗੁਰ ਹਾਈ। ਤਾਂ ਹੀ ਕਹਿੰਦੇ ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ। ਵੀ ਰਾਜਾ ਬਾਲਕਾ ਬੱਚਾ ਵਾ, ਨਗਰੀ ਕੱਚੀ ਆ, ਸਹੀ ਹੈ, ਦੁਸ਼ਟ ਕਾਇਮ ਪੰਜਾਂ ਦੋਏ ਮਾਏ ਦੋਏ ਬਾਪਾ ਪੜੀਏ ਪੰਡਤ ਕਰੋ ਵਿਚਾਰੋ। ਕਹਿੰਦੇ ਦੋ ਮਾਂ ਪਿਓ ਆ, ਇੱਕ ਦੁਨਿਆਵੀ ਦਾ ਜੋ ਆਪਾਂ ਸਿੱਖਿਆ ਦਿੰਦਾ ਵਾ, ਇੱਕ ਜੋ ਅੰਦਰ ਬੈਠਾ ਉਤਪਜ ਕਰਦਾ, ਖਤਮ ਕਰਦਾ। ਜੇ ਉਹਦਾ ਭੇਦ ਆ ਗਿਆ ਫੇਰ ਡੋਲਦਾ ਨਹੀਂ, ਜੇ ਨਹੀਂ ਭੇਤ ਕਹਿੰਦਾ ਮਨੂਆ ਡੋਲੇ ਨਰਕੇ ਪਈ, ਉਹ ਤੋਂ ਬਿਨਾਂ ਨਰਕਾਂ ਦੇ ਅਧਿਕਾਰੀ ਆ। ਜੇ ਆਪਾਂ ਉਹਦੀ ਆਵਾਜ਼ ਨਹੀਂ ਸੁਣਦੇ। ਤੇਰੇ ਕੋਲ ਪਿਓ ਨੇ ਦੱਸਤਾ, ਮਤ ਦਿੱਤੀ, ਕਿੱਧਰ ਨੂੰ ਤੋਰਤਾ, ਤੁਰ ਪਿਆ। ਜਿਹੜਾ ਮਨੂਆ ਡੋਲਦਾ ਉਹਨੂੰ ਨਹੀਂ ਸੁਣਦਾ, ਫਿਰ ਕਹਿੰਦੇ ਜੰਮ ਪਰ ਵਾਧੇ ਲੈ ਸਜਾਈ, ਉਹਨੂੰ ਸਜ਼ਾ ਮਿਲਦੀ ਆ। ਕਿਹੜੀ ਸਜ਼ਾ ਵਾ? ਵੈ ਨਾਮੇ ਜਿਉ ਜਲ ਥਲ ਜਾਈ, ਜੰਮਣ ਮਰਦੀ। ਕਦੇ ਜਲ ਦਾ ਜਾਨਵਰ ਬਣਾਤਾ, ਕਦੇ ਮਿੱਟੀ ਦਾ ਜਾਨਵਰ ਬਣਾਤਾ।
ਕਦੇ ਸਾਧਨਾ ਪੁਗੇ ਸਿੱਧ ਸਾਧਕ ਕੇਤੇ ਮਨ ਦੇਵਾ, ਹਠ ਨਿਗ੍ਰਹਿ ਨਾ ਕਹਿੰਦੇ ਤ੍ਰਿਪਤਾਵੇ ਭੇਵਾ। ਕਹਿੰਦੇ ਇੰਦਰੀਆਂ ਰਾਹੀਂ ਹੱਟ ਕਰਨਾ, ਧੱਕਾ ਕਰਨਾ, ਅੰਦਰੋਂ ਹੰਕਾਰ ਕਰਨਾ, ਮੇਰੇ ਵਰਗਾ ਕੋਈ ਹੈ ਨਹੀਂ। ਉਹ ਆਪਦੇ ਵਿਚਾਰ ਨਹੀਂ ਮਾਰ ਸਕਦਾ। ਵਿਚਾਰ ਕਿਹਨੇ ਮਾਰਦੇ ਆ? ਸ਼ਬਦ ਵਿਚਾਰ ਗਹੇ ਗੁਰ ਸੇਵਾ। ਸ਼ਬਦ ਕਿਹੜਾ ਤੁਹਾਡੇ ਅੰਦਰ ਵੱਸਦਾ ਵਾ। ਜਦ ਆਪਾਂ ਸਮਝ ਬੈਠੇ ਧਿਆਨ ਲਾਇਆ, ਉੱਥੇ ਸਾਡਾ ਸ਼ਬਦ ਪ੍ਰਗਟ ਹੋਇਆ, ਉਹ ਸ਼ਬਦ ਨੂੰ ਸੁਣਿਆ, ਫਿਰ ਸਾਡਾ ਧਿਆਨ ਲੱਗਣ ਲੱਗਿਆ, ਸਾਨੂੰ ਗਿਆਨ ਆਉਣ ਲੱਗਿਆ ਸੁਣਨ ਵਿੱਚ। ਫਿਰ ਮਨ ਨਿਰਮਲ ਹੁੰਦਾ, ਕਹਿੰਦੇ ਮਨ ਤਨ ਨਿਰਮਲ ਅਭਿਮਾਨ ਅਪੇਵਾ। ਫਿਰ ਇਹਦਾ ਮਤਲਬ ਕਹਿੰਦਾ ਉਹਨੂੰ ਖਤਮ ਕਰਤਾ ਭਾਵ ਜਿਹੜਾ ਆਉਂਦਾ ਸੀ ਹੰਕਾਰ ਦਾ। ਉਹ ਸੁਣ ਸੁਣ ਕੇ ਕਰ ਮਿਲੇ ਪਾਵੇ ਸੱਚ ਨਾਉ, ਫਿਰ ਨਾਮ ਪੈਂਦਾ। ਕਰ ਮਿਲੇ ਪਾਵੇ ਸੱਚ ਨਾਉ, ਆਵਾਜ਼ ਮਾਲਕ ਦੀ ਇਹ ਧੁਨ ਜਿਹਦੇ ਸਾਰੇ ਦੁਨੀਆ ਸਾਰੀ ਪਰੋਹੀ ਆ, ਜਿਹਦੇ ਸਾਰੇ ਜਿਹਦਾ ਰੂਪ ਰੰਗ ਰੇਖ ਨਹੀਂ ਹੈਗਾ, ਰੂਪ ਨਾ ਰੇਖਣਾ ਰੰਗ ਕੋ ਤ੍ਰੈ ਗੁਣ ਤੇ ਪ੍ਰਭ ਪੈਂਦਾ। ਹੁਣ ਜਿਹੜੇ ਆਪਣੇ ਗੁਰਮੁਖ ਆ, ਸਾਰਿਆਂ ਦੇ ਧੁਨ ਚੱਲਦੀ ਆ। ਅਸੀਂ ਉਹ ਮਾਲਕ ਦੇ ਚਰਨਾਂ 'ਚ ਬੈਠ ਕੇ ਸਵਾਰ ਨੇ ਬਦਲੀ ਹੋਣਾ। ਤੁਮ ਸਰਨਾਗਤ ਰਹੋ, ਰਹੋ ਦਾ ਮਤਲਬ ਉਹਦੇ ਦਰਾਂ 'ਤੇ ਬੈਠੋ। ਸੁਭਾਅ ਸੁਭਾਅ ਐਸਾ ਬਣਾ ਦਿਓ, ਹਰ ਵਕਤ ਤੁਰਦੇ ਫਿਰਦੇ ਬਹਿੰਦੇ ਉੱਠਦੇ ਐਸਾ ਸੁਭਾਅ ਬਣ ਜਾਵੇ, ਸਾਡਾ ਮਨ ਮਾਲਕ ਦੀ ਸੇਵਾ ਕਰੀ ਜਾਵੇ। ਅੱਖਾਂ ਦੇਖ ਕੇ ਸਤਿਗੁਰੂ ਦੀ ਸੇਵਾ ਕਰੀ ਜਾਵੇ, ਮਨ ਅੰਦਰੋਂ ਨਾਮ ਦੀ ਸੇਵਾ ਕਰੀ ਜਾਵੇ ਗੁਰੂ ਦੀ। ਫਿਰ ਮਾਲਕ ਦੱਸਦੇ ਆ ਉੱਥੇ ਭਗਤੀ ਪੈਦਾ ਹੁੰਦੀ ਆ। ਤੁਮ ਤੇ ਉਪਜੋ ਭਗਤੀ ਪਾਓ, ਪਿਆਰ ਉੱਥੇ ਪੈਂਦਾ, ਪ੍ਰੇਮ। ਫਿਰ ਜਪ ਜਪ ਜਾਪੋ ਗੁਰਮੁਖ ਹਰ ਨਾਉ। ਫਿਰ ਉਹ ਹਰ ਵਕਤ ਇਹ ਗੁਰਮੁਖ ਆ, ਮਾਲਕ ਦਾ ਨਾਮ ਸੁਣਦੇ, ਫਿਰ ਉਹਨੂੰ ਕਹਿੰਦਾ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ। ਜਦ ਮਾਲਕ ਦੇ ਆਵਾਜ਼ ਨੂੰ ਮਨ ਨੇ ਲੱਭ ਲਿਆ, ਫਿਰ ਉਹਦੇ ਵਿੱਚ ਹਉਮੈ ਭੱਜ ਜਾਂਦੀ ਆ। ਹਉਮੈ ਗਰਭ ਜਾਏ ਮਨ ਭੀਨੇ, ਜਾਂ ਮਨ ਭਿੱਜ ਗਿਆ, ਉਹਦੀ ਨਿਸ਼ਾਨੀ ਬਾਰਿਸ਼ ਪੈਣ ਲੱਗੀ, ਅੰਦਰ ਰਸ ਆਉਣ ਲੱਗ ਗਿਆ।
ਕਹਿੰਦੇ ਝੂਠ ਨਾ ਪਾਵਸ ਪਖੰਡ ਕਿਨੇ, ਜੇ ਉੱਥੇ ਅਸੀਂ ਨਹੀਂ ਜਾਂਦੇ ਫਿਰ ਸਾਰਾ ਪਖੰਡ ਆ। ਬਿਨ ਗੁਰ ਸ਼ਬਦ ਨਹੀਂ ਘਰ ਬਾਰ, ਉਹ ਸਭ ਤੋਂ ਬਿਨਾਂ ਸਾਡਾ ਘਰ ਬਾਰ ਨਹੀਂ ਹੈਗਾ। ਸਾਨੂੰ ਭੇਦ ਨਹੀਂ ਕਿ ਫਿਰ ਸਾਰਾ ਪਖੰਡ ਆ। ਨਾਨਕ ਗੁਰਮੁਖ ਤਤ ਵਿਚਾਰ, ਅਸੀਂ ਆਪਣੇ ਵਿਚਾਰ ਨਾਲ ਤਤ ਨੂੰ ਤਤੋ ਤਤ ਮਿਲੇ ਮਨ ਮਾਨਿਆ, ਦੂਜੇ ਪਾਏ ਕਿਤ ਕਰਾਣੇ, ਬੋਲੇ ਪਵਨ ਗਗਨ ਗਰਜੇ, ਨਾਨਕ ਨਿਹਚਲ ਮਿਲੇ ਸੱਜੇ। ਜਦ ਸਾਨੂੰ ਇਹ ਚੀਜ਼ ਦਾ ਭੇਤ ਆ ਗਿਆ, ਪਤਾ ਲੱਗ ਗਿਆ, ਫਿਰ ਮਾਲਕ ਕਹਿੰਦਾ ਜਦ ਤੁਹਾਨੂੰ ਇੰਨਾ ਭੇਤ ਆ ਗਿਆ ਫਿਰ ਖਾਲੀ ਨਾ ਚਲੇ ਜਾਇਓ। ਜਿਉਂ ਆਇਆ ਤਿਉਂ ਜਾਵੇ ਬਹੁਰੇ, ਜਿਉ ਜਨਮੇ ਤਿਉ ਮਰਨ ਪਿਆ। ਕਹਿੰਦਾ ਜਿਹੜੇ ਬੰਦੇ ਨੇ ਜਨਮ ਲਿਆ ਵਾ ਉਹਨੇ ਮਰਨਾ ਹੀ ਮਰਨਾ। ਜੇ ਅਸੀਂ ਹਰੀ ਦੇ ਦਵਾਰ 'ਚ ਮਰੀਏ, ਮਾਲਕ ਦੇ ਦਰ 'ਤੇ ਮਰੀਏ, ਸ਼ਬਦ ਰਾਹੀਂ ਮਰੀਏ, ਫਿਰ ਸਾਨੂੰ ਇਹ ਦੁਬਾਰਾ ਜ਼ਿੰਦਗੀ ਭੋਗਣੀ ਨਹੀਂ ਪੈਣੀ। ਮਾਲਕ ਦੇ ਦਰ 'ਤੇ ਪ੍ਰਵਾਨ। ਜਿਉ ਰਸ ਭੋਗ ਕੀਏ ਤੇਤੇ ਦੁੱਖ ਲਾਗੇ, ਨਾਮ ਵਿਸਾਰ ਭਵਜਲ ਪਿਆ। ਜੇ ਅਸੀਂ ਤ੍ਰੈ ਗੁਣ ਦੇ ਸੁੱਖਾਂ ਵਿੱਚ ਪੈ ਗਏ, ਨਾਮ ਨੂੰ ਵਿਸਾਰਤਾ, ਫਿਰ ਭਵਜਲ ਜੰਮਣਾ ਮਰਨ ਪਊ, ਫਿਰ ਬੜਾ ਔਖਾ ਹੋ ਜਾਊਗਾ। ਤ੍ਰੈ ਗੁਣ ਦੇ ਰਸਾਂ 'ਚ ਤਨ ਧਨ ਦੇਖਤ ਗਰਭ ਗਿਆ। ਕਹਿੰਦੇ ਜਿਹੜੇ ਆਪਣੇ ਤਨ ਤੇ ਧਨ ਨੂੰ ਆਪਦੇ ਨੂੰ ਹੰਕਾਰ ਕਰਦੇ, ਕੋਈ ਪੈਸੇ ਦਾ ਹੰਕਾਰ ਕਰਦਾ, ਕੋਈ ਸਰੀਰ ਦਾ ਵਪਾਰ ਕਰਦਾ, ਮੇਰੇ ਵਰਗਾ ਕੋਈ ਹੈ ਨਹੀਂ। ਕਹਿੰਦਾ ਫਿਰ ਉਹ ਨਰਕਾਂ ਦਾ ਅਧਿਕਾਰੀ। ਕਨਕ ਕਾਮਣੀ ਸਿਉ ਹੇਤ ਵਧਾਇਓ, ਕੀ ਨਾਮ ਵਿਸਾਰ ਭਰਮ ਗਿਆ। ਕਹਿੰਦਾ ਜੇ ਅਸੀਂ ਤ੍ਰੈ ਗੁਣ ਦੇ ਵਿੱਚ ਜਿਵੇਂ ਸੋਨਾ ਹੁੰਦਾ ਹੈ, ਇਸਤਰੀ ਸੋਨੇ ਬਰਾਬਰ ਆ। ਕਿਉਂ? ਆਪਸ ਵਿੱਚ ਮਿਲਾਪ ਕਰਦੇ ਆ, ਬਹਿੰਦੇ ਆ, ਉੱਠਦੇ ਆ, ਅਸੀਂ ਭਟਕਣ 'ਚ ਪੈ ਜਾਂਦੇ ਹਾਂ ਵੀ ਇਹ ਮੇਰੀ ਆ। ਇਹ ਤਾਂ ਇੱਕ ਮਾਲਕ ਨੇ ਹੀਲਾ ਕੀਤਾ ਦੁਨੀਆ ਦੇ ਵਾਧੇ ਵਧਾਉਣ ਖਾਤਰ, ਸਾਨੂੰ ਰਿਜ਼ਕ ਦੇਣ ਦੀ ਖਾਤਰ ਸਾਰਾ ਕੰਮ ਉਹ ਕਰਦਾ। ਜੇ ਉਹ ਪਾਉਣ ਬੰਦ ਕਰਦਾ ਸਾਰਾ ਖਤਮ ਹੋ ਜਾਵੇ। ਸਾਨੂੰ ਮਾਲਕ ਨੇ ਦੱਸਿਆ ਵੀ ਤੁਸੀਂ ਕਿੱਥੇ ਰਹਿ ਸਕਦੇ ਆ। ਜਤ ਸਤ ਸੰਜਮ ਸੀਲ ਨਾ ਰੱਖਿਆ, ਪ੍ਰੇਤ ਪਿੰਜਰ ਮੈਂ ਕਸ਼ਟ ਪਿਆ। ਕਹਿੰਦੇ ਜੇ ਤੁਹਾਨੂੰ ਜਤ ਸਤ ਦਾ ਪਤਾ ਨਹੀਂ ਲੱਗਿਆ ਹੈਗਾ, ਮਨ ਨੂੰ ਸੀਲ ਨਹੀਂ ਕੀਤਾ ਹੈਗਾ, ਤੇ ਪ੍ਰੇਤ ਜੂਨ ਚਲੇ ਜਾਵਾਂਗੇ। ਮਤਲਬ ਥਿਰ ਘਰ ਨਹੀਂ ਬਿਠਾਇਆ, ਨਿੱਜ ਘਰ ਨਹੀਂ ਬਿਠਾਇਆ, ਨਿਹਚਲ ਘਰ ਨਹੀਂ ਬਿਠਾਇਆ। ਅਸੀਂ ਤਾਂ ਬਾਣੀ ਕਹਿੰਦੇ ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਨਿਜ ਘਰ ਮਹਿਲ ਪਾਉ ਸੁਖ ਸਜੇ ਬਹੁ ਨਵ ਫੇਰਾ। ਕਹੋ ਨਾਨਕ ਨਿਹਚਲ ਘਰ ਪਾਇਆ, ਗੁਰ ਕੀ ਉਹ ਵਧਾਨੀ। ਗੁਰੂ ਨਾਲ ਆਵਾਜ਼ ਨਾਲ ਬੰਨ੍ਹਦੇ ਆ, ਫਿਰ ਇਹ ਨਿਕਲ ਜਾਂਦਾ, ਨਹੀਂ ਤਾਂ ਫਿਰ ਕਹਿੰਦਾ ਪ੍ਰੇਤ ਜੂਨ ਆ, ਜੇ ਨਹੀਂ ਉੱਥੇ ਰੱਖਦੇ ਆ।
ਇਹਦੇ ਨਾਲ ਸਾਂਝ ਗੱਲਾਂ ਫੇਰ ਆ ਕਹਿੰਦੇ ਪੁੰਨ ਦਾਨ ਇਸ਼ਨਾਨ ਨਾ ਸੰਜਮ ਸਾਧ ਸੰਗਤ ਬਿਨ ਬਾਦ ਜਿਆ। ਕਹਿੰਦੇ ਜਿਹੜਾ ਪੁੰਨ ਦਾਨ ਕਰਦੇ ਹਾਂ ਅਸੀਂ, ਸਾਧ ਸੰਗਤ ਤੋਂ ਬਿਨਾਂ ਪੁੰਨ ਦਾਨ ਨਹੀਂ ਹੈਗਾ। ਜਿਹੜਾ ਸਾਧ ਆ ਉਹ ਦਾਨ ਕਰਦਾ। ਕਹਿੰਦਾ ਸੇਵਾ ਕੋ ਦੋ ਪਰ ਇੱਕ ਸੰਤ ਗ੍ਰਾਮ ਰਾਮ ਜੀ ਦਾ ਮੁਕਤ ਸੰਤ ਪਾਵੇ ਨਾਮ, ਸੰਤ ਦਾਨ ਕਰਦਾ। ਜਿਹੜਾ ਦੁਨਿਆਵੀ ਪੈਸਾ ਵਾ ਅਸੀਂ ਉਹ ਵੀ ਦੇਖ ਕੇ ਦਾਨ ਕਰਨਾ ਵਾ। ਜਿਹੜੇ ਕੋਈ ਨਾਮ ਜਪਦੇ ਸਾਨੂੰ ਤਰੀਕੇ ਨਾਲ ਦੱਸਦੇ ਆ, ਉਹਨਾਂ ਨੂੰ ਸੇਵਾ ਕਰ ਸਕਦੇ ਆ। ਦਸ ਸਮਝ ਜੇ ਕਹੇ ਨਾ ਆਪਾਂ ਵੱਡੇ ਵੱਡੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਜਿੱਥੇ ਨਾਮ ਦੱਸਿਆ ਨਹੀਂ ਜਾਂਦਾ ਉਹ ਦਾਨ ਨਹੀਂ ਮੰਨਿਆ ਜਾਂਦਾ। ਜਿੱਥੇ ਆਪਾਂ ਨੂੰ ਕੋ ਮਿਲਦਾ ਵਾ, ਜਿੱਥੇ ਆਪਣਾ ਤ੍ਰੈ ਗੁਣ ਦੇ ਵਿੱਚ ਬੱਚਾ ਪੜ੍ਹਦਾ, ਚੰਗੇ ਸਕੂਲ ਹੋਵੇ ਤੇ ਸਕੂਲ ਵਾਲੇ ਚੰਗੇ ਬੱਚੇ ਨੂੰ ਪੜ੍ਹਨ, ਫਿਰ ਅਸੀਂ ਲੈ ਕੇ ਫਿਰ ਉਹਨੂੰ ਫੀਸਾਂ ਦਿੰਦੇ ਹਾਂ। ਇਸ ਤਰ੍ਹਾਂ ਜਿਹੜਾ ਸਾਧ ਆ ਉਹਨੂੰ ਸੇਵਾ ਦਸਵਾਂ ਸੌ, ਉਹ ਇਹ ਨਹੀਂ ਮੰਗਦੇ ਹੈਗੇ ਵੀ ਹਾਂ ਵੀ ਸਾਡੀ ਫੀਸ ਇੰਨੀ ਆ। ਜੋ ਆਪਦੇ ਪਰਬਲ ਆ, ਮਨ ਚਾਹੁੰਦਾ ਵੀ ਇਹਨੂੰ ਇੰਨੀ ਸੇਵਾ ਕਰਨੀ ਆ, ਉਹ ਕਰ ਸਕਦਾ। ਉਹ ਫਿਰ ਦਾਨ ਮਾਲਕ ਖੁਸ਼ ਹੁੰਦਾ ਵੀ ਬੱਚਾ ਮੇਰਾ ਰਲ ਮਿਲ ਕੇ ਖਾਂਦਾ ਸੰਗਤ ਵਿੱਚ। ਤਾਂ ਹੀ ਕਹਿੰਦਾ ਪੁੰਨ ਦਾਨ ਇਸ਼ਨਾਨ ਨਾ ਸੰਜਮ ਸਾਧ ਸੰਗ ਬਿਨ ਬਾਅਦ ਜਿਆ। ਸਾਧ ਸੰਗ ਤੋਂ ਬਿਨਾਂ ਵਿਵਾਹ ਚੱਲ ਜਾਂਦਾ, ਮੈਂ ਇੰਨਾ ਦਾਨ ਕੀਤਾ। ਫਿਰ ਕਹਿੰਦੇ ਲਾਲਚ ਲਾਗੇ ਨਾਮ ਵਿਸਾਰਿਓ, ਆਪ ਦਾ ਜਾਪ ਤੇ ਜਨਮ ਗਿਆ। ਕਹਿੰਦਾ ਲਾਲਚ ਵਿੱਚ, ਹਉਮੈ ਵਿੱਚ, ਹੰਕਾਰ 'ਚ ਮੈਂ ਇੰਨਾ ਦਾਨ ਕੀਤਾ। ਫਿਰ ਜਿਹੜਾ ਉਹ ਸਾਧ ਹੁੰਦਾ ਉਹਨੇ ਫਿਰ ਤੁਹਾਨੂੰ ਇਹ ਨਹੀਂ ਕਹਿਣਾ ਵੀ ਇਹਨੂੰ ਭੰਡਾਰੇ। ਹੁਣ ਦੇਖੋ ਅਸੀਂ ਦੋ ਸੌ, ਦੋ ਸੌ, ਹਜ਼ਾਰ, ਦੋ ਹਜ਼ਾਰ ਦਿੰਦੇ ਹਾਂ ਗੁਰਦੁਆਰੇ, ਉੱਥੇ ਬੋਲਦੇ ਆ ਜੀ ਇਹਦੇ ਭੰਡਾਰੇ ਪਰ ਸੰਤ ਨਹੀਂ ਭੰਡਾਰੇ ਭਰਦਾ। ਉਹਨੇ ਕਿਹੜੇ ਭਰਨੇ ਆ? ਨਾਮ ਦੇ। ਉਹਨੇ ਉਹ ਸਭ ਲਾਉਣੀ ਆ ਸਿਫਾਰਸ਼ ਜਿਹੜੀ ਕਿ ਤੇਰੀ ਮਰਨ ਮੌਕੇ ਸੇਕੜ ਤੇ ਜਾ ਕੇ ਤੇਰੇ ਹਿਰਦੇ ਵਿੱਚ ਵਸ ਜਾਵੇ ਅਨਹਦ ਸ਼ਬਦਾਂ ਦੀ। ਅਨਹਦ ਸ਼ਬਦ ਰੱਬ ਆ, ਉਹਨੇ ਨਾਲ ਹੀ ਸੁਰਤ ਚਲੇ ਜਾਵੇ, ਉਹਦਾ ਜਨਮ ਮਰਨ ਖਤਮ ਹੋਇਆ ਮਨ ਦਾ, ਉਹਦਾ ਉਹ ਸਿਫਾਰਸ਼ ਲਾਉਣੀ ਆ। ਕਹਿੰਦਾ ਜਾਂ ਜਮ ਧਾਏ ਕੇਸ ਗਹਿ ਮਾਰੇ, ਸੁਰਤ ਨਹੀਂ ਮੁਖ ਕਾਲ ਗਿਆ। ਕਹਿੰਦਾ ਜਾਂ ਫਿਰ ਉੱਥੇ ਟਾਉਂਦਾ ਆ, ਫੇਰ ਕਿੱਥੇ ਜਾਂਦਾ, ਫਿਰ ਫੇਰ ਪਛਤਾਉਂਦਾ ਵੀ ਮੈਂ ਤਾਂ ਜਿਵੇਂ ਇੱਕ ਪਹਾੜੀ ਨੂੰ ਪਹਾੜਾ ਮਿਲਿਆ ਇਸ ਤਰ੍ਹਾਂ ਮੈਂ ਨਿਕਲ ਗਿਆ, ਮੈਂ ਦਿਨ ਤੇਰਾ ਜਿੰਦਾ ਰਿਹਾ। ਐਨ ਸੁਨਿੰਦਾ ਤਤ ਪਰਾਈ, ਹਿਰਦੇ ਨਾਮ ਨਾ ਸ਼ਬਦ ਦਿਆ। ਵੀ ਮੇਰੇ ਹਿਰਦੇ ਸ਼ਬਦ ਵਸਿਆ ਹੀ ਨਹੀਂ। ਇਸੇ ਤਰ੍ਹਾਂ ਅਸੀਂ ਮਾਲਕ ਦੇ ਦਰ ਤੋਂ ਬਿਨਾਂ, ਸਭ ਤੋਂ ਬਿਨਾਂ ਸਾਡੀ ਗਤ ਨਹੀਂ ਹੈਗੀ। ਬਿਨ ਗੁਰ ਸ਼ਬਦ ਨਾ ਗਤ ਪਤ ਪਾਵੇ, ਰਾਮ ਨਾਮ ਬਿਨ ਨਰਕ ਗਿਆ।
ਵੀ ਮਾਲਕ ਰਾਮ ਨਾਮ, ਮਾਲਕ ਦੇ ਨਾਮ ਤੋਂ ਬਿਨਾਂ ਨਰਕਾਂ ਅਧਿਕਾਰੀ। ਜੇ ਨਾਮ ਸੁਣ ਲਿਆ ਫਿਰ ਮਾਲਕ ਦੇ ਦਰ ਤੇ ਜਨਮ ਮਰਨ ਖਤਮ। ਖਿਨ ਮੈਂ ਕੇ ਬੇਸ ਕਰੇ ਨਟੂਆ ਜਿਉ ਮੋ ਪਾਪ ਮੈਂ ਗਲਤ ਗਿਆ। ਕਹਿੰਦਾ ਮਿੰਟਾਂ 'ਚ ਹੀ ਉਹਦਾ ਬੇਸ ਬਦਲੀ ਕਰਕੇ ਭੇਜ ਦਿੰਦੇ ਆ। ਇਤ ਉਤ ਮਾਇਆ ਦੇਖ ਬਸਾਰੀ, ਮੋਹ ਮਾਇਆ ਕੇ ਮਗਨ ਪਿਆ। ਕਹਿੰਦੇ ਦੇ ਦੇ ਕੇ ਮਾਇਆ ਵਿੱਚ ਫਸ ਗਿਆ। ਕਰੇ ਵਿਕਾਰ ਵਿਕਾਰ ਘਨੇਰੇ, ਸੁਰਤ ਸ਼ਬਦ ਬਿਨ ਭਰਮ ਪਿਆ। ਕਹਿੰਦਾ ਸੁਰਤੀ ਦਾ ਸ਼ਬਦ ਦਾ ਮੇਲ ਨਹੀਂ ਹੋਇਆ, ਭਰਮਾਂ ਚ। ਹਉਮੈ ਰੋਗ ਮਹਾਂ ਦੁੱਖ ਲਾਗਾ, ਗੁਰਮਤਿ ਲੇਵੋ ਰੋਗ ਗਿਆ। ਕਹਿੰਦਾ ਜਦ ਤਰੀਕਾ ਲਵਾਂਗੇ ਫੇਰ ਰੋਗ ਜਾਂਦਾ ਗੁਰਮੁਖ ਰਾਹੀਂ। ਸੁਖ ਸੰਪਤ ਕੋ ਆਪ ਦੇਖ ਕੇ ਸਾਕਤ ਮਨੋ ਮਾਨ ਪਿਆ। ਕਹਿੰਦਾ ਦੇਖ ਕੇ ਦੁਨਿਆਵੀ ਨੂੰ ਵੀ ਮੇਰੇ ਵਰਗਾ ਕੋਈ ਹੈ ਨਹੀਂ, ਹੰਕਾਰ ਚ ਹੋ ਗਿਆ, ਤੇ ਉਹਦੇ ਅੰਦਰ ਹਉਮੈ ਦਾ ਰੋਗ ਹੋ ਗਿਆ। ਜਿਸ ਕਾ ਇਹ ਤਨ ਧਨ ਸੋ ਫਿਰ ਲੇਵੇ, ਅੰਤਰ ਸਹਿਸਾ ਦੁੱਖ ਪਿਆ। ਕਹਿੰਦਾ ਜਿਹੜਾ ਇਹ ਧਨ ਆ ਉਹ ਆਪ ਦਾ ਬਣਾ ਲਵੇ, ਫਿਰ ਕਾਲ ਬਸ ਅੰਤ ਕਾਲ ਕਿਸ ਸਾਥ ਨਾ ਚੱਲੇ, ਜੋ ਦੀਸੇ ਸਭ ਤਿਸੇ ਮਾਇਆ। ਕਹਿੰਦਾ ਸੇਕੜ ਜਾ ਕੇ ਹੱਥ ਨਹੀਂ ਆਉਂਦਾ। ਇਸ ਤਰ੍ਹਾਂ ਕਹਿੰਦੇ ਆਦਿ ਪੁਰਖ ਪਰੰਪਰ ਸੋ ਪ੍ਰਭ, ਹਰ ਨਾਮ ਹਿਰਦੇ ਲੈ ਪਾਰ ਪਿਆ। ਜਦ ਅਸੀਂ ਉਹ ਮਾਲਕ ਦੇ ਨਾਮ ਦੇ ਵਿੱਚ ਜੁੜ ਗਏ, ਫਿਰ ਸਾਡਾ ਜੰਮਣ ਮਰਨ ਖਤਮ। ਮੂਏ ਕੋ ਰੋਵੇ ਕਿਸੇ ਸੁਣਾਵੇ, ਪੈ ਸਾਗਰ ਅਸਰਾਰ ਪੈ ਗਿਆ। ਉੱਥੇ ਕੋਈ ਰੋਣ ਵਾਲਾ ਨਹੀਂ ਹੈਗਾ। ਦੇਖ ਕੁਟੰਬ ਮਾਇਆ ਗ੍ਰਹਿ ਅੰਦਰ ਮੰਦਰ, ਸਾਕਤ ਜੰਜਾਲ ਪਰਾਲ ਪਿਆ। ਕਹਿੰਦਾ ਦੇਖ ਕੇ ਮਾਇਆ ਨੂੰ ਰੋਂਦਾ, ਜਾਂ ਆਏ ਤਾਂ ਤਿਨੇ ਬਿਠਾਏ ਚਾਲੇ ਤਿਸੇ ਬੁਲਾਏ ਲਿਆ। ਫਿਰ ਮਾਲਕ ਕਹਿੰਦੇ ਆ ਜੋ ਕਿਛ ਕਰਨਾ ਸੋ ਕਰ ਰਿਹਾ, ਬਖਸ਼ਣ ਹਾਰੇ ਬਖਸ਼ ਲਿਆ। ਜਦ ਅਸੀਂ ਉਸ ਮਾਲਕ ਦੇ ਦਰ ਤੇ ਉਹਨੇ ਨਾ, ਜਦ ਮਾਲਕ ਨੇ ਦੇਖਿਆ ਉਹਦਾ ਹਿਸਾਬ ਕਿਤਾਬ, ਫਿਰ ਉਹਨੂੰ ਬਖਸ਼ਿਆ। ਜਿਨ ਇਹ ਰਗ ਚਾਖਿਆ ਰਾਮ ਰਸਾਇਣ, ਤਿਨ ਕੀ ਸੰਗਤ ਖੋਜ ਪਿਆ। ਜਿਨ੍ਹਾਂ ਨੇ ਰਸ ਲਿਆ। ਫਿਰ ਮਾਲਕ ਦੱਸਦੇ ਆਪਾਂ ਨੂੰ, ਰਿੱਧ ਸਿੱਧ ਬੁੱਧ ਗਿਆਨ ਗੁਰੂ ਤੇ ਪਾਇਆ, ਮੁਕਤ ਪਦਾਰਥ ਸ਼ਰਨ ਪਿਆ। ਦੁੱਖ ਸੁੱਖ ਗੁਰਮੁਖ ਸਮ ਕਰ ਜਾਣੇ, ਹਰਖ ਸੁਖ ਤੇ ਬਿਰਕਤ ਪਿਆ। ਜਿਹਨਾਂ ਬਰਾਬਰ ਰੱਖਿਆ। ਫਿਰ ਕਹਿੰਦਾ ਤੇ ਆਪ ਮਾਰ ਗੁਰਮੁਖ ਹਰ ਪਾਏ, ਨਾਨਕ ਸਹਿਜ ਸਮਾ ਲਿਆ। ਕਹਿੰਦਾ ਆਪੇ ਤਾਂ ਹੰਕਾਰ ਨੂੰ ਮਾਰਿਆ, ਜਿਹਨੇ ਹੰਕਾਰ ਨੂੰ ਮਾਰਿਆ ਉਹ ਮਾਲਕ ਦੇ ਦਰ ਤੇ ਪ੍ਰਵਾਨ ਹੋਇਆ। ਪਿਆਰ ਭਾਵਨਾ ਨਾਲ ਇਸ ਤਰ੍ਹਾਂ ਗੁਣ ਪਿਆਰੋ, ਮਾਲਕ ਨੇ ਬਖਸ਼ ਕੀਤੀ ਆ, ਨਾਮ ਦੀ ਦਾਤ ਬਖਸ਼ੀ ਆ। ਲੋਕ ਸੁਖੀ ਦੇ ਪਰਲੋਕ ਸੇ ਕਰਦੇ ਆ। ਆਪਾ ਖਤਮ ਕਰਕੇ ਮਾਲਕ ਦੇ ਚਰਨਾਂ ਨਾਲ ਜੁੜ ਕੇ ਅਸੀਂ ਜੀਵਨ ਸਫਲ ਕਰੇ, ਲੋਕ ਸੁਖੀ ਪਰਲੋਕ ਸੇ ਲੈ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।